ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਬਾਈ ਨਵੀਂ ਵੀਡੀਓ 'ਚ। ਤੇ ਪਾਣੀ ਛੱਡਿਆ ਬਾਈ ਅੱਜ, ਕੱਲ੍ਹ ਛੱਡਿਆ ਸੀਗਾ, ਕੱਲ੍ਹ ਸ਼ੁਰੂ ਕੀਤਾ ਸੀਗਾ, ਕਿੱਲਾ ਕੁ ਥਾਂ ਭਰਤਾ ਤੇ ਅੱਜ ਹੁਣ ਫੇਰ ਕੱਟ ਲਾਤਾ। ਘੰਟਾ ਡੇਢ ਘੰਟਾ ਹੋ ਗਿਆ ਲਾਈਟ ਗਈ ਨੂੰ, ਹਜੇ ਆਈ ਨਹੀਂ। ਤੇ ਆਹ ਖੱਤਾ ਜਿਹਾ ਭਰਿਆ ਸੀਗਾ ਇੱਧਰਲਾ, ਦੋ ਢਾਈ ਕੁ ਵਿੱਘੇ ਆ ਇਹ, ਕੁਛ ਥੋੜ੍ਹਾ ਜਿਹਾ ਕੱਲ੍ਹ ਲੱਗ ਗਿਆ ਸੀ ਇਹ 'ਚ, ਕੁਛ ਸੁਬਾਹ ਛੱਡਤੀ ਸੀ ਅੱਜ ਆ ਕੇ ਇਹਦੇ 'ਚ ਹੀ। ਤੇ ਰੇਹ ਪਾਤਾ ਸੀਗਾ ਦੋ ਕੁ ਕਿੱਲਿਆਂ 'ਚ, ਪਰਸੋਂ ਚੌਥੇ ਛੱਡਤਾ ਸੀਗਾ ਦੋ ਕੁ ਦਿਨ ਪਹਿਲਾਂ, ਤੇ ਦੂਜਾ ਰਹਿੰਦਾ ਹਜੇ ਇਹਨਾਂ 'ਚ ਤਿੰਨ ਕੁ ਕਿੱਲਿਆਂ 'ਚ, ਇਹਨਾਂ 'ਚ ਅੱਜ ਪਾਉਂਦੇ ਆ। ਤੇ ਇੱਕ ਨਵੀਂ ਵਰਾਇਟੀ ਪਾਉਣ ਲੱਗੇ ਆ ਬਾਈ ਨਾਲ ਇਹਦੇ, ਦਿਖਾਉਂਦੇ ਆ ਤੁਹਾਨੂੰ। ਇਹ ਬਾਈ ਇੱਕ ਤਾਂ ਜਿਹੜਾ ਸੁੰਡ ਜਿਹਾ ਪੈਂਦਾ ਹੁੰਦਾ ਉਹਦੇ ਵਾਸਤੇ ਆ, ਤੇ ਸਿਉਂਕ ਤੋਂ ਵੀ ਕੰਮ ਕਰਦਾ ਇਹ, ਤੇ ਨਾਲੇ ਕਣਕ ਦਾ ਫਟਾਰਾ ਵਧੀਆ ਕਰਾਊਗਾ। ਤਿੰਨ ਫਾਇਦੇ ਆ ਇਹਦੇ। ਆਹ ਵਰਾਇਟੀ ਆ, ਚਾਰ ਸੌ ਪੱਚੀ ਰੁਪਈਆਂ ਦਾ ਚਾਰ ਕਿੱਲੋ ਦਾ ਪੈਕਟ ਆ ਇਹ, ਇੱਕ ਕਿੱਲੇ ਦੇ ਵਿੱਚ ਪੈਂਦਾ। ਇਹਨੂੰ ਰੇਹ ਦੇ ਵਿੱਚ ਮਿਕਸ ਕਰਕੇ ਪਾਉਂਦੇ ਆ, ਦੇਖਦੇ ਆ ਫਿਰ ਇਹਦਾ ਰਿਜ਼ਲਟ ਕਿਵੇਂ ਆ। ਤੇ ਲਾਈਟ ਦਾ ਹਜੇ ਕੋਈ ਹਿਸਾਬ ਕਿਤਾਬ ਨਹੀਂ ਵੀ ਕਦੋਂ ਆਊ ਕਦੋਂ ਨਹੀਂ, ਚਲੋ ਦੇਖਦੇ ਆ ਕੋਈ ਨਹੀਂ। ਇਹ 'ਚ ਹੁਣ ਥੋੜ੍ਹਾ ਜਿਹਾ ਮੱਥਾ ਰਹਿੰਦਾ ਸੀਗਾ ਉਹ ਉੱਥੇ ਜੇ ਉੱਚਾ ਸੀਗਾ ਥਾਂ, ਨਾਲ ਨਾਲ ਉਹ ਪਰਾਂ ਨਾ ਨਾਂਗਾ ਜਿਹਾ ਛੱਡਿਆ ਵਾ ਭੜੀਂ ਜੀ ਉਹਦੇ ਨਾਲ ਥੋੜ੍ਹਾ ਥੋੜ੍ਹਾ ਉੱਚਾ ਜਿਹਾ ਸੀਗਾ ਥਾਂ, ਉੱਥੇ ਜੇ ਰਹਿ ਗਿਆ ਮਾੜਾ ਜਿਹਾ। ਹੁਣ ਤਾਂ ਜਾ ਵੜੂਗਾ ਖਿੱਚ ਧੂ ਕੇ ਜੇ ਬਸ ਪਾਣੀ। ਤੇ ਦੂਜੇ 'ਚ ਹੁਣ ਆਪਾਂ ਆਹ ਕਿੱਲੇ 'ਚ ਲੰਮੇ 'ਚ ਅੱਜ ਛੱਡਦੇ ਨਹੀਂ, ਕਿਉਂਕਿ ਇਹਦੇ 'ਚ ਫਿਰ ਆਏਂ ਆ ਵੀ ਲਾਈਟ ਦਾ ਟਾਈਮ ਮਗਰੋਂ ਥੋੜ੍ਹਾ ਰਹਿ ਜਾਂਦਾ, ਫਿਰ ਇਹਨੇ ਭਰਨਾ ਨਹੀਂ। ਤੇ ਬਾਕੀ ਕਿਆਰਿਆਂ ਦੇ ਵਿੱਚ ਵੱਟਾਂ ਪਾਈਆਂ ਵਾਂ, ਆਹ ਦੋ ਖੱਤੇ ਜੇ ਆ, ਇਹਨਾਂ 'ਚ ਲਾ ਲਾਂਗੇ ਅੱਜ, ਇਹਨਾਂ 'ਚ ਰੇਹ ਪਾਉਣ ਲੱਗਦੇ ਆ ਹੁਣ, ਫਿਰ ਇਹਨਾਂ 'ਚ ਪਾਣੀ ਛੱਡ ਲਾਂਗੇ, ਕਿਉਂਕਿ ਜੇ ਥੋੜ੍ਹਾ ਟਾਈਮ ਵੀ ਆਊਗੀ ਇਹ ਛੋਟੇ ਆ ਭਰ ਜਾਣਗੇ, ਦੂਜੇ ਕਿਆਰੇ ਵੱਡੇ ਆ। ਆਹ ਦੋਨੇ ਕਿੱਲੇ ਤਾਂ ਕਿੱਲੇ ਕਿੱਲੇ ਦੀ ਕਿਆਰੇ ਆ, ਇਹਨਾਂ 'ਚ ਤਾਂ ਵੱਟ ਇੱਕ ਹੀ ਆ ਦੋਨਾਂ ਕਿੱਲਿਆਂ 'ਚ। ਤੇ ਆਹ ਕਿੱਲੇ ਦੇ ਵਿੱਚ ਮੰਨ ਲਾ ਕਿੱਲੇ ਤੋਂ ਥੋੜ੍ਹਾ ਜਿਹਾ ਘੱਟ ਆ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਚੜ੍ਹ ਕੇ ਜੇ ਲੱਗਦਾ ਉਹ ਪਰਲੇ ਪਾਸਿਓਂ, ਜਿਹੜਾ ਕੰਪਿਊਟਰ ਕਰਾ ਲਵਾਉਣ ਵਾਲਾ ਵਾਹਣ 'ਚ, ਤਾਂ ਕਰਕੇ ਇਹਦੇ 'ਚ ਫਿਰ ਵੱਟ ਆਹ ਟੇਢੀ ਜਿਹੀ ਪਾਤੀ ਸੀਗੀ। ਇਹ ਦੋ ਖੱਤੇ ਜੇ ਬਣਾ ਤੇ, ਇਹਨਾਂ ਨੂੰ ਇੱਕ 'ਚ ਛੱਡ ਕੇ ਲਾ ਦਾਂਗੇ, ਇੰਨੇ ਕੁ ਤਾਂ ਲਾਈਟ ਆਊਗੀ ਅੱਜ। ਜੇ ਕੋਈ ਫਾਲਟ ਪੈ ਗਿਆ ਹੋਇਆ ਤਾਂ ਕੀ ਕਹਿ ਸਕਦੇ ਹਾਂ, ਤੇ ਨਹੀਂ ਫਿਰ ਆਹ ਇੱਕ ਖੱਤਾ ਜਿਹਾ ਤਾਂ ਲੱਗ ਹੀ ਜਾਊਗਾ। ਕੱਲ੍ਹ ਨੂੰ ਸਵੇਰੇ ਫਿਰ ਜੇ ਸਦੇਹਾਂ ਆ ਕੇ ਆਹ ਕਿੱਲੇ ਛੱਡਾਂਗੇ।
ਤੇ ਇਹ 'ਚ ਰੇਹ ਪਾਇਆ ਵਾ, ਇੱਕ ਆਹ ਰਹਿ ਗਿਆ ਤੇ ਇੱਕ ਇੱਧਰ ਰਹਿੰਦੇ ਆ, ਬਸ ਇਹਨਾਂ 'ਚ ਅੱਜ ਮੈਂ ਪਾ ਦੂੰਗਾ। ਤੇ ਉਹਨਾਂ ਦੇ ਵਿੱਚ ਉਹ ਜਿਹੜੀ ਵੈਰਾਈਟੀ ਆਪਾਂ ਨਵੀਂ ਪਾਉਣੀ ਆ, ਉਹਨਾਂ 'ਚ ਇਕੱਲਾ ਰੇਹ ਪਾਤਾ ਦੋ ਢਾਈ ਕਿੱਲਿਆਂ 'ਚ। ਉਹਨਾਂ ਦੇ ਵਿੱਚ ਆਪਾਂ ਜਦੋਂ ਪੈਰ ਟਿਕਾ ਜਾ ਹੋ ਗਿਆ ਤੇ ਰੇਹ ਦਾ ਅੱਧਾ ਕੁ ਗੱਟਾ ਹੋਰ ਪਾਵਾਂਗੇ। ਪਹਿਲਾ ਰੇਹ ਆਪਾਂ ਜਿਹੜਾ ਕੋਰ ਤੇ ਪਾਉਣਾ, ਉਹ ਆਪਾਂ ਬਾਈ ਤੀਹ ਕੁ ਕਿੱਲੋ ਹੀ ਪਾਇਆ ਕਿੱਲੇ ਦਾ, ਤੇ ਪੱਚੀ ਤੀਹ ਕੁ ਕਿੱਲੋ ਬਾਅਦ ਚ ਪਾ ਦਿਆਂਗੇ ਜਦੋਂ ਪੈਰ ਟਿਕਾ ਜਾ ਹੋ ਗਿਆ, ਨਾਲੇ ਉਹ ਫਾਰਮੂਲਾ ਵਿੱਚ ਪਾ ਦਿਆਂਗੇ। ਤੇ ਬਣੇ ਰਹੋ ਬਲੌਗ ਨਾਲ, ਦੱਸਦੇ ਆ ਜੋ ਵੀ ਕਾਰਿਆਕ੍ਰਮ ਹੁੰਦਾ ਅੱਜ ਦਾ। ਲਓ ਜੀ ਬਾਈ, ਆ ਗਈ ਲਾਈਟ ਤੇ ਉਹ ਭਰ ਗਿਆ ਆਪਣਾ ਉਧਰਲਾ ਕਿਆਰਾ, ਥੋੜ੍ਹਾ ਜਿਹਾ ਮੱਥਾ ਰਹਿੰਦਾ ਸੀ, ਉਹ ਲੱਗ ਗਿਆ। ਹੁਣ ਆਪਾਂ ਇਹਦੇ 'ਚ ਛੱਡਦੇ ਉਹ ਆਏ ਆ। ਲਾਈਟ ਤਾਂ ਮੁੜ ਕੇ ਜਦੋਂ ਟਾਈਮ ਥੋੜ੍ਹਾ ਰਹਿ ਜਾਂਦਾ ਫਿਰ ਕਈ ਵਾਰੀ ਲੰਮੇ ਕਿਆਰੇ 'ਚ ਛੱਡਿਆ ਹੁੰਦਾ ਨਾ, ਉਹ ਕਿਆਰਾ ਅੱਧਾ ਵੀ ਭਰਿਆ ਹੁੰਦਾ, ਫੇਰ ਦੁਬਾਰਾ ਛੱਡਣਾ ਪੈਂਦਾ। ਤਾਂ ਕਰਕੇ ਇੱਕ ਕਿੱਲਾ ਹੀ ਬਸ ਪੰਜ ਛੇ ਘੰਟਿਆਂ 'ਚ ਭਰਦਾ ਗਾ ਕੋਰ ਦਾ, ਤਾਂ ਫਿਰ ਉਸ ਹਿਸਾਬ ਨਾਲ ਹੀ ਪਾਣੀ ਛੱਡਿਆ ਕਰਾਂਗੇ ਹੁਣ ਬਸ। ਕੱਲ੍ਹ ਲਾਈਟ ਦਾ ਪਤਾ ਲੱਗ ਗਿਆ ਵੀ ਇੰਨਾ ਕੁ ਟਾਈਮ ਹੀ ਆਉਂਦੀ ਆ। ਤੇ ਬਾਕੀ ਰੇਹ ਆਪਣਾ ਬਸ ਇਹਦੇ 'ਚ ਥੋੜ੍ਹਾ ਜਿਹਾ ਰਹਿ ਗਿਆ, ਅੱਧਾ ਕੁ ਝੋਲਾ ਹੋਰ ਰਹਿੰਦਾ ਬਸ। ਬਾਕੀ ਆਪਾਂ ਖਿਲਾਰਤਾ ਤੇ ਫਾਰਮੂਲਾ ਵੀ ਆਪਾਂ ਵਿੱਚ ਰਲਾਤਾ, ਦੇਖਦੇ ਹਾਂ ਰਿਜ਼ਲਟ ਕਿਵੇਂ ਆਉਂਦਾ। ਆਹ ਇਹਨੂੰ ਕਰਚਿਆਂ ਜਿਹਾਂ ਦੇ ਵਿੱਚ ਐਂ ਦੇਖਣ ਨੂੰ ਐਂ ਜਿਹਾ ਲੱਗਦਾ ਵੀ ਬਿਰਲੀ ਜਿਹੀ ਕਣਕ ਆ, ਥੋੜ੍ਹੇ ਜਿਹੇ ਕਰਚੇ ਹੀ ਵੱਧ ਆ ਇਹਦੇ 'ਚ, ਤਾਂ ਕਰਕੇ ਲੱਗਦਾ। ਬਾਕੀ ਕਿਤੇ ਨਾ ਕਿਤੇ ਹੈਗਾ ਥੋੜ੍ਹਾ ਜਿਹਾ, ਜਿੱਥੇ ਕਿਤੇ ਮਾੜਾ ਜਿਹਾ ਖੁਸ਼ਕ ਥਾਂ ਸੀਗਾ, ਉੱਥੇ ਆਪਾਂ ਕਣਕ ਭਿਉਂ ਕੇ ਤੇ ਖਿਲਾਰ ਦਿਆਂਗੇ ਵਿੱਚ, ਰਲ ਜੂ ਨਾਲ ਹੀ, ਕੁਛ ਨਹੀਂ ਹੁੰਦਾ ਇਹਨੂੰ ਤਾਂ, ਨਾਲ ਹੀ ਰਲ ਜਾਣਾ ਇਹਨੇ ਜਿੱਥੇ ਕਿਤੇ ਮਾੜਾ ਮੋਟਾ ਲੱਗਦਾ ਹੋਇਆ। ਬਾਕੀ ਲਾਈਟ ਆ ਗਈ ਹੁਣ, ਜੇ ਟਿਕ ਕੇ ਚੱਲੀ ਗਈ ਫਿਰ ਤਾਂ ਖੱਤਾ ਜਿਹਾ ਲੱਗ ਜੂ ਦੋਨੋਂ, ਇੱਧਰਲਾ ਪਾਸਾ ਵੀ ਲੱਗ ਜੂ, ਇੱਧਰਲਾ ਵੀ ਲੱਗ ਜੂ। ਤਿੰਨ ਕੁ ਵਿੱਘੇ ਥਾਂ ਗਾ, ਕਿੱਲੇ ਤੋਂ ਘੱਟ ਹੀ ਆ, ਇਹ ਭਰ ਜੂਗਾ। ਮੋਟਰ ਚੱਲੀ ਜਾਂਦੀ ਆ ਹੁਣ, ਹੁਣ ਟਿਕੀ ਰਹੇ ਲਾਈਟ ਨਾ। ਜਦੋਂ ਐਂ ਹੁੰਦਾ ਬਾਈ ਮਾੜਾ ਮੋਟਾ ਮੱਥਾ ਜਿਹਾ ਰਹਿ ਜੇ ਤੇ ਲਾਈਟ ਭਾਜੇ, ਘੰਟਾ ਦੋ ਘੰਟਿਆਂ ਦਾ ਕਈ ਵਾਰੀ ਕੱਟ ਲਾ ਦਿੰਦੇ ਆ, ਫਿਰ ਨਿਕਾਲ ਰੁਕ ਜਾਂਦਾ ਦੂਰੀ ਯਾਰ, ਫੇਰ ਪਾਣੀ ਚੜ੍ਹ ਚੜ੍ਹ ਲੱਗੀ ਜਾਂਦਾ। ਤਾਂ ਕਰਕੇ ਐਂ ਵੀ ਥੋੜ੍ਹਾ ਥੋੜ੍ਹਾ ਲੱਗ ਜੇ ਭਾਵੇਂ ਵੀ ਕੋਰ ਨੂੰ ਬਸ ਪਾਣੀ ਐਂ ਵੀ ਜਦੋਂ ਕੇਰਾਂ ਛੱਡ ਲੱਗੇ ਉਹ ਕਿਆਰਾ ਇੱਕ ਵਾਰੀ 'ਚ ਫਾਈਨਲ ਹੋ ਜੇ। ਦੂਰੀ ਵਾਰ ਛੱਡ ਕੇ ਫੇਰ ਜਦੋਂ ਲਾਉਣੇ ਆ ਫਿਰ ਕੰਮ ਖਰਾਬ ਜਿਹਾ ਹੋ ਜਾਂਦਾ। ਖਾਲ ਖੂਲ ਸਮਾਰਤਾ ਸੀਗਾ, ਐਂ ਟੱਲੀ ਬਣਾਤਾ।
ਤੇ ਡੈਡੀ ਨੇ ਹਜੇ ਰੋਟੀ ਖਾਣੀ ਆ, ਮੈਂ ਘਰੇ ਹੀ ਖਾ ਆਇਆ ਸੀਗਾ। ਲਓ ਜੀ, ਮੁਰਗਾ ਬਣਾਇਆ ਸੀਗਾ ਰਾਤ, ਡੈਡੀ ਖਾਊ ਰੋਟੀ ਇਹਦੇ ਨਾਲ। ਕਿਵੇਂ ਸਵਾਦ ਲੱਗਦਾ ਮੁਰਗਾ?
ਹੂੰ।
ਪੂਰਾ ਵਧੀਆ।
ਪੂਰਾ।
ਚਲ ਛਕ ਲਾ ਫਿਰ। ਲਓ ਜੀ, ਚੱਲੀ ਜਾਂਦਾ ਕੰਮ ਵਧੀਆ, ਲਾਈਟ ਵੀ ਚੱਲੀ ਜਾਂਦੀ ਆ। ਜਾ ਵੜਿਆ ਬਸ ਪਿਆ ਖੱਤਾ ਜਿਹਾ ਅੱਧ ਤੱਕ ਜਾ ਵੜਿਆ, ਉਦੋਂ ਬਾਅਦ ਇਹ 'ਚ ਛੱਡ ਦਿਆਂਗੇ, ਉਦੋਂ ਬਾਅਦ ਮੋਟਰ ਕਰ ਦਿਆਂਗੇ ਅੱਜ ਬੰਦ, ਕੱਲ੍ਹ ਨੂੰ ਸਵੇਰੇ ਆ ਕੇ ਫਿਰ ਇਹ 'ਚ ਛੱਡਾਂਗੇ। ਤੇ ਲਓ ਜੀ, ਉਹ ਫਾਰਮੂਲਾ ਵੀ ਚੱਲੀ ਜਾਂਦਾ, ਖੋਲ੍ਹ ਲਿਆ ਇੱਕ ਗੱਟਾ ਹੋਰ ਇੱਕ ਤੁਹਾਨੂੰ। ਲਓ ਜੀ, ਉਹ ਜਿਹੜਾ ਚਿੱਟਾ ਚਿੱਟਾ ਜਿਹਾ ਟਿੱਕੀਆਂ ਜਿਹੀਆਂ ਦੀ ਉਹ ਚਾਨਣ ਪੈਂਦਾ। ਦੱਸਿਓ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਉਹ ਚਿੱਟੇ ਜਿਹੇ ਨਿਸ਼ਾਨ ਤਾਂ ਨਾ ਉਹਦੇ ਪੈਂਦੇ ਆ। ਇੱਕ ਮਿੰਟ ਮੈਂ ਤੁਹਾਨੂੰ ਰੁਕ ਕੇ ਦਿਖਾਉਣਾ। ਲਓ ਜੀ, ਲਓ ਵੀ ਮਿੱਤਰੋ, ਆਹ ਰਹਿ ਗਿਆ ਕੰਮ ਆਪਣਾ ਥੋੜ੍ਹਾ ਜਿਹਾ ਬਸ। ਆ ਜਾ ਬਈ, ਬਸ ਆਹ ਰਹਿ ਗਿਆ ਆਪਣਾ ਥੋੜ੍ਹਾ ਜਿਹਾ ਰੇਹ ਵਾਲਾ ਕੰਮ ਆਪਣਾ ਅੱਜ ਨਿਬੜ ਜੂਗਾ।
ਇਧਰੋਂ ਮੈਂ ਨਹੀਂ ਫੋਟੋ ਹੁੰਦੀ ਆ। ਇਹਦੇ 'ਚ ਪਰਾਲੀ ਜੀ ਵੱਧ ਆ ਹਨਾ।
ਪਰਾਲੀ ਬਾਹਲੀ ਆ ਨਾ ਜਿੱਥੇ, ਇਹ ਘੱਟ ਨਿਕਲੀ ਆ ਕਣਕ, ਦਾਣੇ ਤਾਂ ਪਏ।
ਹੂੰ
ਕਣਕ ਆ ਉਹ ਪਰਾਲੀ ਤੇ ਆ।
ਹੂੰ।
ਚੱਲ ਕੋਈ ਨੀ, ਪਾਣੀ ਨਾਲ ਨਿਕਲ ਆਊਗੀ।
ਪਰਾਲੀ ਜੀ ਬਾਹਲੀ ਦਿੰਦੀ ਆ ਇਹਦੇ ਚ।
ਹੂੰ, ਇਹਦੇ ਨਾਲ ਪਰਾਲੀ ਦੇ ਉੱਤੇ ਜੇ ਪਏ ਆ ਦਾਣੇ, ਇਹ ਫਰੋਲ ਕੇ ਦੇਖੇ ਸੀਗੇ, ਕਣਕ ਤਾਂ ਪਈ ਆ, ਕੋਈ ਨੀ ਪਾਣੀ ਨਾਲ ਨਿਕਲ ਆਊਗੀ।
ਹੂੰ।
ਬਾਕੀ ਬਾਹਲੀ ਸੰਘਣੀ ਵੀ ਝਾੜ ਘਟਾਉਂਦੀ ਆ
ਬਿਰਲੀ ਬਾਹਲੀ ਵਧੀਆ ਹੁੰਦੀ ਆ।
ਹਾਂ, ਬਿਰਲੀ ਕਣਕ ਦਾ ਸਮਾਂ ਵਧੀਆ। ਇੱਧਰ ਨਾਲ ਨਾਲ ਨਾ ਗੇੜਾ ਜਿਹੜਾ ਲਾਇਆ ਗਾ, ਇੱਧਰ ਘੱਟ ਆ, ਇੱਧਰ ਥੋੜੇ ਥੋੜੇ ਜਿਹੇ ਦਾਣੇ ਜਿਹੇ ਛੱਡ ਦਿਆਂਗੇ, ਉਹ ਹੋ ਜਾਣਗੇ।
ਹੂੰ
ਉਹ ਜਿਹੜਾ ਚ ਰੂੜੀ ਦਾ ਰੇਹ ਪਾਇਆ ਵਾ ਨਾ, ਉਹ ਅੱਡ ਹੀ ਦੀਂਦੀ ਆ ਕਣਕ ਦੇ।
ਹੂੰ ਹਾਂ
ਪਰਾਲੀ ਤਾਂ ਉਹਦੇ 'ਚ ਵੀ ਸੀਗੀ, ਉਹਦੇ 'ਚ ਕਿਹੜਾ ਆਇਆ ਵੀ ਝੋਨਾ ਹੈ ਨਹੀਂ ਸੀਗਾ ਕਰਕੇ ਵੱਢੇ ਗਏ ਸੀ,
ਹਾਂ
ਪਰ ਉਹਦੇ 'ਚ ਕਣਕ ਅੱਡ ਹੀ ਸੀਗੀ। ਅਸਲ ਵਿੱਚ ਇੱਧਰ ਰੇਹ ਪਾਉਣ ਵਾਲਾ ਗਾ।
ਹਾਂ, ਕੇਰਾਂ ਬਾਣ ਭਰਿਆ ਜਾਵੇ।
ਹਾਂ ਲਓ ਜੀ, ਆਪਾਂ ਤੀਹ ਪੈਂਤੀ ਕੁ ਕਿੱਲੋ ਰੇਹ ਪਾਇਆ ਕਿੱਲੇ ਦਾ, ਤੇ ਨਾਲ ਉਹ ਤੁਹਾਨੂੰ ਦਵਾਈ ਜੀ ਜਿਹੜੀ ਦਿਖਾਈ ਆ ਲਾਲ ਜੀ, ਉਹ ਪਾਤੀ। ਨਾਲੇ ਤਾਂ ਉਹ ਸੁੰਡ ਤੋਂ ਕੰਮ ਕਰ ਜੂ, ਨਾਲੇ ਸਿਉਂਕ ਤੋਂ ਕੰਮ ਕਰ ਜੂ, ਤੇ ਨਾਲੇ ਕਣਕ ਦਾ ਫਤਾਰਾ ਵਧੀਆ ਕਰੂਗੀ। ਤੇ ਜਦੋਂ ਪੈਰ ਟਕਾ ਜਾ ਹੋ ਗਿਆ, ਆਪਾਂ ਵੀਹ ਤੀਹ ਕਿੱਲੋ ਰੇਹ ਹੋਰ ਛੱਡ ਦੇਣਾ ਕੇਰਾਂ ਇਹਦੇ ਵਿੱਚ। ਬਾਕੀ ਚੱਲੀ ਜਾਂਦਾ ਕੰਮ ਪਾਣੀ ਵਾਲਾ, ਦੋ ਦਿਨਾਂ 'ਚ ਲੱਗੂ ਹਜੇ ਹੋਰ, ਜਾਣੀ ਚਾਰਾਂ ਦਿਨਾਂ ਦੇ ਵਿੱਚ ਦੀ ਪੰਜ ਕਿੱਲਿਆਂ ਨੂੰ ਪਾਣੀ ਲੱਗੂਗਾ।
ਹੂੰ।
ਕਰ ਲਾ ਬੰਦ
ਉਹ ਬਰਾਬਰ ਜਦੋਂ।
ਲਾਲ ਤਾਂ। ਲਓ ਵੀ ਮਿੱਤਰੋ, ਲਾਈਟ ਫੇਰ ਭੱਜ ਗਈ ਸੀ, ਅੱਧੇ ਘੰਟੇ ਦਾ ਟ੍ਰਿਪ ਲੱਗ ਗਿਆ। ਅੱਧੇ ਘੰਟੇ ਬਾਅਦ ਹੁਣ ਆਈ ਆ। ਉਹ ਪਾਣੀ ਛੱਡਿਆ ਹੀ ਸੀ ਜੇ ਆ ਗਿਆ ਰੇ, ਆਹ ਖੱਤਾ ਲੱਗ ਗਿਆ, ਇਹਦੇ ਛੱਡਿਆ ਸੀਗਾ, ਲਾਈਟ ਭੱਜ ਗਈ ਸੀ, ਹੁਣੀ ਆਈ ਆ। ਉਹ ਚ ਟਾਈਮ ਯਾਰ ਨੋਟ ਨਹੀਂ ਕਰਿਆ ਕਿੰਨਾ ਕੁ ਲੱਗ ਗਿਆ, ਮੈਂ ਦੇਖਿਆ ਨਹੀਂ। ਚਾਹ ਪੀਣ ਲੱਗਿਆ ਹੁਣ। ਰੇਹ ਵਾਲਾ ਕੰਮ ਨਿਮੇੜਤਾ, ਚਾਰ ਗੱਟੇ ਪਾਤੇ ਆਪਾਂ ਪੰਜ ਕਿੱਲਿਆਂ 'ਚ, ਤੇ ਅੱਧੇ 'ਚ ਉਹ ਰਹਿੰਦਾ ਹਜੇ, ਉਹ ਫਾਰਮੂਲਾ ਜਿਹਾ ਪਾਉਣ ਵਾਲਾ। ਆਹਾ ਇਹ ਜਦੋਂ ਮਾੜਾ ਜਿਹਾ ਪੈਰ ਟਕਾ ਜਿਹਾ ਹੋ ਗਿਆ ਉਦੋਂ ਪਾ ਦਾਂਗੇ। ਲਾਈਟ ਆਈ ਆ ਹੁਣ ਹਜੇ, ਕੱਟ ਲਾ ਗਏ ਸੀ ਵਿੱਚ ਦੀ ਫੇਰ, ਉਹ ਲੱਗ ਗਿਆ ਪਾਣੀ ਪੈਣ।